Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਮੇਰੇ ਨਾਲ ਨੇ ਸਰਦਾਰ ਹਰਮਹਿੰਦਰ ਸਿੰਘ ਢਿੱਲੋਂ, ਜੋ ਖਾੜਕੂਵਾਦ ਵੇਲੇ ਕਾਫੀ ਸਰਗਰਮ ਸੀ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨਾਲ ਅਕਸਰ ਇਹ ਮੁਲਾਕਾਤਾਂ ਕਰਦੇ ਰਹਿੰਦੇ ਸਨ। ਦੂਸਰੀ ਗੱਲ, ਪੰਜਾਬ ਦੀ ਪੋਲਿਟਿਕਸ ਉੱਤੇ ਇਹ ਲਗਾਤਾਰ ਤੇਜ਼ ਤਰਾਰ ਪਹਿਲਾਂ ਵੀ ਨਿਗਾਹ ਰੱਖਦੇ ਸਨ, ਹੁਣ ਵੀ ਰੱਖਦੇ ਨੇ। ਪਰ ਹੁਣ ਪੰਜਾਬ ਦੇ ਵਿੱਚ ਇੱਕ ਫਿਰ ਮਾਹੌਲ ਵਿਗਾੜਨ ਦੀ ਕੋਸ਼ਿਸ਼ ਹੈ, ਉਹ ਹੈ ਕੰਗਣਾ ਰਨੌਤ ਦੀ ਫਿਲਮ ਐਮਰਜੈਂਸੀ। ਉਹਦੇ ਰਾਹੀਂ ਕੀ ਮੈਸੇਜ ਦਿੱਤਾ ਜਾਏਗਾ, ਇਹ ਤਾਂ ਪੂਰੀ ਫਿਲਮ ਦੇਖ ਕੇ ਪਤਾ ਲੱਗੇਗਾ। ਪਰ ਜਿਸ ਤਰ੍ਹਾਂ ਦਾ ਟ੍ਰੇਲਰ ਚੱਲ ਰਿਹਾ ਫਿਲਮ ਦਾ, ਉਹ ਤੋਂ ਲੱਗਦਾ ਹੈ ਕਿ ਸਿੱਖਾਂ ਨੂੰ ਵੱਖਵਾਦੀ, ਅੱਤਵਾਦੀ ਫਿਰ ਤੋਂ ਵਿਖਾਉਣ ਦੀ ਕੋਸ਼ਿਸ਼ ਕੀਤੀ ਆ। ਗੱਲ ਕਰਦੇ ਹਾਂ ਢਿੱਲੋਂ ਸਾਹਿਬ ਨਾਲ। ਢਿੱਲੋਂ ਸਾਹਿਬ, ਪਹਿਲਾਂ ਪੰਜਾਬ ਦਾ ਮਾਹੌਲ ਖਰਾਬ ਰਿਹਾ, ਉਦੋਂ ਸਿੱਖਾਂ ਨੂੰ ਪੂਰੇ ਦੇਸ਼ ਦੇ ਵਿੱਚ ਪ੍ਰਚਾਰਿਆ ਗਿਆ ਕਿ ਅੱਤਵਾਦੀ ਨੇ, ਵੱਖਵਾਦੀ ਨੇ। ਹੁਣ ਫਿਲਮ ਰਾਹੀਂ ਫਿਰ ਉਹੀ ਸੀਨ ਦੁਬਾਰੇ ਸਾਰਾ ਲੋਕਾਂ ਸਾਹਮਣੇ ਲਿਆਂਦਾ ਜਾ ਰਿਹਾ।
ਬਿਲਕੁਲ ਉਹੀ ਸੀਨ ਜਾਣ ਬੁੱਝ ਕੇ ਲਿਆਂਦਾ ਜਾ ਰਿਹਾ ਜੀ, ਕਿਉਂਕਿ ਇਹਨਾਂ ਨੇ ਟਾਈਮ ਪਾ ਕੇ ਪਹਿਲਾਂ ਤਾਂ ਕਾਂਗਰਸ ਨੇ ਦਬਾਅ ਪਾਇਆ, ਕਾਂਗਰਸ ਨੇ ਸਾਰਾ ਜੋ ਖੇਡ ਖੇਡੀ ਹੈ, ਤੇ ਹੁਣ ਉਸ ਤੋਂ ਬਾਅਦ ਸਾਡੇ ਨਾਲ ਤਾਂ ਜਿਹੜੀ ਵੀ ਸਰਕਾਰ ਆਉਂਦੀ ਹੈ, ਉਹ ਪੰਜਾਬ ਨਾਲ, ਖਾਸ ਸਿੱਖਾਂ ਨਾਲ ਵਿਤਕਰਾ ਕਰਦੀ ਹੈ। 1947 ਤੋਂ ਲੈ ਕੇ ਹੁਣ ਤੱਕ ਸਾਡੇ ਨਾਲ ਇਹ ਕੁਝ ਹੋ ਰਿਹਾ, ਕੌਮ ਨੂੰ ਉੱਠਣ ਨਹੀਂ ਦਿੱਤਾ ਜਾ ਰਿਹਾ। ਔਰ ਇਹ ਜੋ ਵੀ ਕਰਾ ਰਹੀ ਹੈ ਹੁਣ ਤਾਂ ਬਿਲਕੁਲ ਪਲੈਨਡ ਹੈ। ਜਿਹੜਾ ਕੰਗਣਾ ਰਣੌਤ ਦਾ ਜੋ ਫਿਲਮ ਬਣੀ ਹੈ, ਇਹ ਬੜੀ ਪਲੈਨਡ ਬਣੀ ਹੈ, ਰੋਕੀ ਜਾ ਸਕਦੀ ਸੀ। ਸਰਕਾਰ ਨੂੰ ਸਾਰਾ ਪਤਾ ਸੀਗਾ ਕਿਹੜੇ ਕਿਹੜੇ ਕਿਰਦਾਰ 'ਤੇ ਕਿਸ ਤਰ੍ਹਾਂ ਕੰਮ ਕੀਤਾ ਜਾ ਰਿਹਾ। ਚਾਹੀਦਾ ਤਾਂ ਇਹ ਸੀਗਾ ਵੀ ਸਰਕਾਰ ਨੂੰ ਇਹਨੂੰ ਰੋਕ ਲੈਂਦੇ। ਜੇ ਨਹੀਂ ਰੋਕਦੇ ਤਾਂ ਇਹਦਾ ਮਤਲਬ ਇਹ ਹੈ ਕਿ ਇਹਦੇ ਨਾਲ ਬਹੁਤ ਵੱਡਾ ਨੁਕਸਾਨ ਇਸ ਮੁਲਕ ਦੇ ਵਿੱਚ ਹੋਣ ਦੀ ਚਾਂਸਸ ਨੇ।
ਜੇਕਰ ਆਪਾਂ ਐਮਰਜੈਂਸੀ ਦੀ ਵੀ ਗੱਲ ਕਰੀਏ, ਐਮਰਜੈਂਸੀ ਦਾ ਇੱਕ ਦੌਰ ਸੀ 70, 72, 71, ਉਹ ਸੀਨ ਦਿਖਾਏ ਜਾ ਸਕਦੇ ਸੀ, ਕੀ ਮਾਹੌਲ ਸੀ, ਕਿਵੇਂ ਸੀ, ਲੋਕਾਂ ਨੂੰ ਪਤਾ ਲੱਗਦਾ, ਹਿਸਟਰੀ ਦੁਬਾਰੇ ਜਾਗਰੂਕ ਪ੍ਰਤੀ ਹੋ ਜਾਂਦੇ ਹਿਸਟਰੀ ਪ੍ਰਤੀ ਲੋਕ। ਪਰ ਐਮਰਜੈਂਸੀ ਦੇ ਨਾਂ ਤੇ ਸਿੱਖਾਂ ਨੂੰ ਬਦਨਾਮ ਕਰਨਾ, ਇਹ ਕਿੱਧਰ ਦੀ ਮਤਲਬ ਕਲਾਕਾਰੀ ਹੋਈ, ਇਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਜਿਹੜੀ ਐਮਰਜੈਂਸੀ ਸੀ, ਐਮਰਜੈਂਸੀ ਦੇ ਵਿੱਚ ਤਾਂ ਇਹ ਠੀਕ ਹੈ ਵੀ ਸਭ ਤੋਂ ਵੱਡਾ ਰੋਲ ਜਿਹੜਾ ਹੈ ਇਸ ਨੂੰ, ਐਮਰਜੈਂਸੀ ਨੂੰ ਤੋੜਨ ਵਾਸਤੇ ਇਹ ਸਾਰਾ ਮਤਲਬ ਸਿੱਖ ਕੌਮ ਨੇ ਕੀਤਾ। ਜਿੰਨੀ ਦਲੇਰੀ ਨਾਲ ਸਿੱਖਾਂ ਨੇ ਪ੍ਰੋਟੈਸਟ ਕੀਤੇ ਨੇ, ਦੂਜਾ ਹਿੰਦੁਸਤਾਨ 'ਚ ਕੋਈ ਵੀ ਸੂਬਾ ਜਾਂ ਕੋਈ ਵੀ ਪਾਰਟੀ ਨਹੀਂ ਉੱਠ ਕੇ ਬੋਲ ਸਕੀ। ਐਮਰਜੈਂਸੀ ਵਾਕਈ ਜੇ ਇਹਨੂੰ ਵਾਪਸ ਹੋਣੀ ਪਈ ਤਾਂ ਇਹ ਸਾਰੀ ਦੇਣ ਸਿੱਖਾਂ ਦੀ ਸੀ, ਪੰਜਾਬ ਦੀ ਸੀ। ਤੇ ਹੁਣ ਤਾਂ ਇਹਦੇ ਨਾਲ ਚਾਹੀਦਾ ਤੇ ਸੀ ਜੇ ਐਮਰਜੈਂਸੀ ਦਿਖਾਉਣੀ ਸੀ ਤਾਂ ਉਹ ਸੀਨ ਦਿਖਾਉਂਦੇ।
ਜਿਹੜੀ ਕੰਗਣਾ ਰਣੌਤ ਦੀ ਜੇ ਆਪਾਂ ਸਿਆਸਤ ਦੀ ਗੱਲ ਕਰੀਏ, ਪਿਛਲੇ 3-4 ਸਾਲਾਂ ਤੋਂ ਉਹਨਾਂ ਦੇ ਲਗਾਤਾਰ ਬਿਆਨ ਆ ਰਹੇ ਸੀ। ਉਹ ਇਦਾਂ ਸੀ ਜਿਵੇਂ ਭਾਜਪਾ ਨੂੰ ਸਪੋਰਟ ਕਰਦੇ ਸੀ, ਚਾਹੇ ਕਿਸਾਨੀ ਅੰਦੋਲਨ ਦੇ ਖਿਲਾਫ ਬਿਆਨ ਹੋਣ ਜਾਂ ਫਿਰ ਹਿੰਦੂਤਵ ਨੂੰ ਲੈ ਕੇ ਹੋਣ। ਉਹਦੀ ਲੱਗਦੀ ਸੀ ਪਹਿਲਾਂ ਹੀ ਪਲਾਨ ਕਿ ਬੀਜੇਪੀ ਦੇ ਵਿੱਚ ਜਾਣਾ, ਟਿਕਟ ਲੈਣੀ ਆ। ਹੋ ਸਕਦਾ ਇਹ ਫਿਲਮ ਵੀ ਉਸੇ ਚੀਜ਼ ਦਾ ਹਿੱਸਾ ਹੋਵੇ।
ਉਸੇ ਚੀਜ਼ ਦਾ ਜੀ। ਐਕਚੁਅਲੀ ਇਹਦੀ ਪਲੈਨਿੰਗ ਇਹੀ ਸੀਗੀ, ਪਹਿਲਾਂ ਟਿਕਟ ਲੈਣ ਵਾਸਤੇ ਇਹਨੇ ਬਹੁਤ ਸਾਰਾ ਸਾਨੂੰ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਟਿਕਟ ਮਿਲ ਗਈ ਹੈ ਅਤੇ ਹੁਣ ਇਹ ਜਾਣ ਬੁੱਝ ਕੇ ਚਾਹੁੰਦੀ ਹੈ, ਇਸ ਨੂੰ ਗੱਲ ਨੂੰ ਹੋਰ ਜ਼ਿਆਦਾ ਪ੍ਰਮੋਟ ਕਰ ਰਹੀ ਹੈ, ਆਪਣੇ ਆਪ ਸ਼ੋਅ ਕਰ ਰਹੀ ਹੈ ਕਿ ਮੇਰੀ ਬੜੀ ਵੱਡੀ ਦੇਣ ਹੈ ਬਈ ਮੈਂ ਪੰਜਾਬ ਨੂੰ ਡਿਸਟਰਬ ਕਰ ਰਹੀ ਹਾਂ ਜਾਂ ਸਿੱਖਾਂ ਨੂੰ ਨੀਵਾਂ ਦਿਖਾ ਰਹੀ ਹਾਂ। ਇਹ ਇਹਦੀ ਕੋਸ਼ਿਸ਼ ਹੈ ਔਰ ਇਹ ਪਤਾ ਨਹੀਂ ਕਿਉਂ ਇੰਨੀ ਜ਼ਿਆਦਾ ਇਹਦੇ ਅੰਦਰ ਜ਼ਹਿਰ ਭਰਿਆ। ਇਹਨੇ ਕਿਸਾਨੀ ਅੰਦੋਲਨ ਲਈ ਬਹੁਤ ਸਾਰੀਆਂ ਗਲਤ ਗੱਲਾਂ ਕੀਤੀਆਂ ਨੇ, ਜਿਹਦਾ ਮੁਆਵਜ਼ਾ ਇਹਨੂੰ ਭੁਗਤਣਾ ਪਿਆ ਅਤੇ ਹੁਣ ਵੀ ਆਵਾਜ਼ ਨਹੀਂ ਆ ਰਹੀ ਔਰ ਇਹਦੇ ਵਾਸਤੇ ਠੀਕ ਨਹੀਂ ਹੈ। ਇਹ ਹਾਲਾਤ ਗਲਤ, ਖਰਾਬ ਹਾਲਾਤ ਪੈਦਾ ਕਰ ਰਹੀ ਹੈ।
ਢਿੱਲੋਂ ਸਾਹਿਬ, ਤੁਹਾਡੇ ਯਾਦ ਹੋਏਗਾ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ, ਸਾਕਾ ਨੀਲਾ ਤਾਰਾ, ਉਦੋਂ ਵੀ ਕੁਝ ਬੀਜੇਪੀ ਦੇ ਆਗੂਆਂ ਨੇ ਹਮਾਇਤ ਕੀਤੀ ਸੀ ਸਾਕਾ ਨੀਲਾ ਤਾਰਾ ਦੀ, ਇੰਦਰਾ ਗਾਂਧੀ ਦੀ ਪਿੱਠ ਥਾਪੜੀ ਸੀ। ਬੀਜੇਪੀ ਨੇ ਉਦੋਂ ਵੀ ਸਹੀ ਭੂਮਿਕਾ ਨਹੀਂ ਨਿਭਾਈ। ਕੁਝ ਲੀਡਰਾਂ ਦੇ ਨਾਂ ਤੁਹਾਡੇ ਧਿਆਨ 'ਚ ਹੋਣਗੇ ਜਿਨ੍ਹਾਂ ਨੇ ਕਿਹਾ ਸੀ ਕਿ ਸਹੀ ਕਦਮ ਉਠਾਇਆ, ਸ਼ੇਰਨੀ ਤੱਕ ਦਾ ਦਰਜਾ ਦਿੱਤਾ ਸੀ ਇੰਦਰਾ ਗਾਂਧੀ ਨੂੰ।
ਦੇਖੋ ਜੀ, ਸੈਂਟਰ ਦੇ ਵਿੱਚ ਤੇ ਜਿਹੜੇ ਬੀਜੇਪੀ ਦੇ ਲੀਡਰ ਪੁਰਾਣੇ ਨੇ, ਵਾਜਪਾਈ ਇਹ ਵਗੈਰਾ, ਜੋ ਉਹਨਾਂ ਨੇ ਇਹਨਾਂ 'ਤੇ ਬਲਕਿ ਉਹਦੇ ਆਪਣੀ ਅਡਵਾਨੀ ਔਰ ਵਾਜਪਾਈ ਨੇ ਉਹਨਾਂ ਤੋਂ ਆਪਣੀ ਬਾਇਓਗ੍ਰਾਫੀ 'ਚ ਲਿਖਿਆ ਕਿ ਅਸੀਂ ਦਬਾਅ ਪਾਇਆ ਇੰਦਰਾ ਗਾਂਧੀ ਨੂੰ ਅਤੇ ਤਾਂ ਉਹਨੇ ਇਹ ਕੰਮ ਕੀਤਾ, ਅਦਰਵਾਈਜ਼ ਉਹ ਨਹੀਂ ਸੀ, ਉਹਦਾ ਡੋਲ ਗਈ ਸੀ, ਮਨ ਨਹੀਂ ਸੀ ਉਹਦਾ ਐਕਸ਼ਨ ਕਰਨ ਦਾ, ਪਰ ਸਾਡੇ ਦਬਾਅ ਪਾਉਣ 'ਤੇ ਉਹਨਾਂ ਨੇ ਇਹ ਐਕਸ਼ਨ ਲਿਆ।
ਅਡਵਾਨੀ ਵੀ ਸੀ। ਤੇ ਢਿੱਲੋਂ ਸਾਹਿਬ, ਵਾਰ-ਵਾਰ ਆਉਂਦੀਆਂ ਨੇ ਗੱਲਾਂ ਕਿ ਇੰਦਰਾ ਗਾਂਧੀ ਨੇ ਆਪਰੇਸ਼ਨ ਬਲੂ ਸਟਾਰ ਤਾਂ ਕਰਤਾ, ਪਰ ਉਸ ਤੋਂ ਬਾਅਦ ਮਾਨਸਿਕ ਤੌਰ 'ਤੇ ਬੁਰੀ ਤਰ੍ਹਾਂ ਟੁੱਟ ਗਈ ਸੀ, ਪਰੇਸ਼ਾਨ ਸੀ ਇੰਦਰਾ ਗਾਂਧੀ, ਕਿਉਂਕਿ ਜਗਮੀਤ ਬਰਾੜ ਨੇ ਆਪਣੀ ਇੰਟਰਵਿਊ ਦੇ ਵਿੱਚ ਵੀ ਕਿਹਾ ਕਿ ਉਦੋਂ ਬਾਅਦ ਕੁਛ ਮੀਟਿੰਗ ਹੋਈ, ਉਦੋਂ ਕਹਿ ਰਹੀ ਸੀ ਕਿ ਸਾਡੇ ਤੋਂ ਬੱਜਰ ਗਲਤੀ ਹੋਈ ਹੈ, ਇਹਦਾ ਹੱਲ ਕੀ ਆ? ਉਲਟਾ ਉਹ ਕਹਿੰਦੇ ਜਗਮੀਤ ਬਰਾੜ ਕਹਿ ਰਿਹਾ ਕਾਂਗਰਸ ਨੇ ਉਹਦੀ ਪਿੱਠ ਥਾਪੜੀ, ਕਿਹਾ ਕਿ ਸਹੀ ਕੀਤਾ। ਬਾਕੀ ਇੰਦਰਾ ਗਾਂਧੀ ਨੂੰ ਅਹਿਸਾਸ ਹੋ ਗਿਆ ਸੀ ਕਿ ਮੈਥੋਂ ਵੱਡਾ ਕਦਮ ਗਲਤ ਚੱਕਿਆ ਗਿਆ।
ਇਹ ਗੱਲ ਬਿਲਕੁਲ ਠੀਕ ਹੈ ਕਿ ਇੰਦਰਾ ਨੂੰ ਅਹਿਸਾਸ ਹੋ ਗਿਆ ਸੀ, ਉਸ ਤੋਂ ਬਾਅਦ ਕਾਫੀ ਘਬਰਾ ਗਈ ਸੀਗੀ ਔਰ ਉਹਨਾਂ ਨੇ ਆਪਣੇ ਸਾਥੀਆਂ ਨਾਲ ਗੱਲ ਵੀ ਕੀਤੀ ਸੀ ਕਿ ਮੇਰੇ ਕੋਲ ਬਹੁਤ ਭਾਰੀ ਬੱਜਰ ਗਲਤੀ ਹੋਈ ਹੈ, ਇਹ ਐਕਸ਼ਨ ਨਹੀਂ ਸੀ ਕਰਨਾ ਚਾਹੀਦਾ। ਪਰ ਕੁਝ ਉਹਨਾਂ ਦੇ ਇਸ ਤਰ੍ਹਾਂ ਦੇ ਬੀਜੇਪੀ ਵਾਲੇ, ਕੁਝ ਕਾਂਗਰਸ ਵਾਲੇ ਲੀਡਰ ਇਹੋ ਜਿਹੇ ਸਨ ਜਿਹੜੇ ਉਹਨਾਂ ਦੇ ਪਿੱਠ ਥਾਪੜਦੇ ਸੀ ਔਰ ਉਹ ਮੈਨੂੰ ਕਹਿੰਦੇ ਸੀ ਕੋਈ ਐਸੀ ਘਬਰਾਉਣ ਵਾਲੀ ਗੱਲ ਨਹੀਂ ਹੈ, ਜੋ ਤੁਸੀਂ ਕੀਤਾ ਠੀਕ ਕੀਤਾ।
ਪਰ ਜਿਸ ਤਰ੍ਹਾਂ ਫਿਲਮ 'ਚ ਦਿਖਾਇਆ ਗਿਆ ਕਿ ਸੰਤ ਭਿੰਡਰਾਂ ਵਾਲੇ ਖਾਲਿਸਤਾਨ ਦੀ ਮੰਗ ਕਰਦੇ ਸੀ, ਜਾਂ ਟ੍ਰੇਲਰ ਦੇ ਵਿੱਚ ਕੁਝ ਗੱਲਾਂ ਐਵੇਂ ਦੀਆਂ ਆਉਂਦੀਆਂ ਨੇ, ਪਰ ਸੰਤ ਭਿੰਡਰਾਂ ਵਾਲਿਆਂ ਨੇ ਕਦੇ ਵੀ ਖਾਲਿਸਤਾਨ ਦੀ ਮੰਗ ਨਹੀਂ ਸੀ ਕੀਤੀ। ਪਰ ਉਹਨਾਂ ਨੇ ਇਹ ਕਿਹਾ ਸੀ ਕਿ ਜਦੋਂ ਹਰਿਮੰਦਰ ਸਾਹਿਬ 'ਤੇ ਹਮਲਾ ਹੋ ਗਿਆ ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਉਹਨਾਂ ਦਿਨਾਂ 'ਚ ਬਿਆਨਬਾਜ਼ੀ ਇਸ ਤਰ੍ਹਾਂ ਦੀ ਆਉਂਦੀ ਸੀ। ਕੀ ਲੱਗਦਾ ਕਿ ਖਾਲਿਸਤਾਨ ਦੀ ਮੰਗ ਬਾਅਦ ਦੇ ਵਿੱਚ ਉੱਠੀ ਜਾਂ ਫਿਰ ਸਿੱਖਾਂ ਨੂੰ ਲੱਗਿਆ ਬੇਗਾਨਗੀ ਦਾ ਜਦੋਂ ਅਹਿਸਾਸ ਹੋਣ ਲੱਗਿਆ ਤਾਂ ਖਾਲਿਸਤਾਨ ਦੀ ਮੰਗ ਆਈ, ਸਿੱਖਾਂ ਦੀ ਆਪਣੀ ਮੰਗ ਨਹੀਂ ਸੀ ਉਹ?
ਇਹ ਤਾਂ ਤੁਸੀਂ ਆਪ ਹੀ ਕਹਿਤੀ ਔਰ ਇਹ ਗੱਲ ਠੀਕ ਹੈ ਕਿ ਜਿੰਨਾ ਚਿਰ ਸੰਤ ਜਰਨੈਲ ਸਿੰਘ ਜਿਉਂਦੇ ਸੀ, ਉਹਨਾਂ ਨੇ ਕਦੀ ਵੀ ਖਾਲਿਸਤਾਨ ਦੀ ਮੰਗ ਨਹੀਂ ਕੀਤੀ। ਇਹ ਤਾਂ ਉਸ ਤੋਂ ਬਾਅਦ ਜਦ ਇਹ ਬਹੁਤ ਭਾਰੀ ਐਕਸ਼ਨ ਹੋਇਆ ਤਾਂ ਅਕਾਲ ਤਖਤ 'ਤੇ ਅਟੈਕ ਹੋ ਗਿਆ, ਹੋਰ ਪੰਜਾਬ ਦੇ 38 39 ਗੁਰਦੁਆਰਿਆਂ 'ਤੇ ਅਟੈਕ ਹੋਇਆ, ਬਹੁਤ ਸਾਰੇ ਲੋਕਾਂ ਨੂੰ ਅਨਨੈਸੈਸਰੀ ਬੇਕਸੂਰਾਂ ਨੂੰ ਮਾਰ ਦਿੱਤਾ ਗਿਆ। ਅਤੇ ਉਸ ਸਮਝ ਲਓ ਵੀ ਇਸ ਜ਼ੁਲਮ ਦੇ ਅਗੇਂਸਟ ਫਿਰ ਨੌਜਵਾਨਾਂ ਦੇ ਅੰਦਰ ਕੁਝ ਜਜ਼ਬਾਤ ਭੜਕੇ ਨੇ ਅਤੇ ਉਹਨਾਂ ਨੇ ਫਿਰ ਆਪਣੇ ਆਪ ਇਸ ਖਾਲਿਸਤਾਨ ਦੀ ਮੰਗ ਕਰਨੀ ਸ਼ੁਰੂ ਕੀਤੀ। ਪਰ ਸੰਤਾਂ ਨੇ ਆਪਣੇ ਹੁੰਦੇ ਹੋਇਆਂ ਬਿਲਕੁਲ ਖਾਲਿਸਤਾਨ ਦੀ ਮੰਗ ਨਹੀਂ ਕੀਤੀ। ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਸੀ ਐਂਡ 'ਤੇ, ਜਦੋਂ ਪਤਾ ਲੱਗਿਆ ਸੀ ਅਟੈਕ ਹੋਣਾ ਹੀ ਹੋਣਾ ਹੈ, ਇਹ ਸੰਤਾਂ ਨੂੰ ਜਦੋਂ ਪਤਾ ਲੱਗਿਆ ਸੀ ਵੀ ਫੌਜਾਂ ਆ ਗਈਆਂ, ਅਟੈਕ ਹੋਣਾ, ਆਸ-ਪਾਸ ਘੇਰਾ ਪਾ ਚੁੱਕੇ ਨੇ, ਉਦੋਂ ਸੰਤਾਂ ਨੇ ਕਿਹਾ ਸੀ ਜੇ ਇਹਨਾਂ ਨੇ ਅਟੈਕ ਕੀਤਾ ਤਾਂ ਸਾਡੀ ਫੇਰ ਇਹ ਖਾਲਿਸਤਾਨ ਦੀ ਮੰਗ ਹੋਵੇਗੀ। ਉਸ ਤੋਂ ਪਹਿਲਾਂ ਅੱਜ ਤੱਕ ਉਹਨਾਂ ਕੋਈ ਖਾਲਿਸਤਾਨ ਨਹੀਂ ਮੰਗਿਆ।
ਢਿੱਲੋਂ ਸਾਹਿਬ, ਇੱਕ ਸੈਂਸਰ ਬੋਰਡ ਹੁੰਦਾ, ਉਹ ਵੇਖਦਾ ਹੈ ਕਿ ਕਿਸੇ ਧਰਮ ਦੀਆਂ ਭਾਵਨਾਵਾਂ ਨੂੰ, ਕਿਸੇ ਵਰਗ ਦੀਆਂ ਭਾਵਨਾਵਾਂ ਨੂੰ, ਕੋਈ ਫਿਲਮ, ਕੋਈ ਚਾਹੇ ਕਿਤਾਬ ਹੋਵੇ, ਸੈਂਸਰ ਬੋਰਡ ਕਈ ਤਰ੍ਹਾਂ ਦੇ ਹੈਗੇ ਆ ਕਿ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਜਦੋਂ ਇਹ ਇਸ ਤਰ੍ਹਾਂ ਦੀ ਫਿਲਮਾਂ ਨੂੰ ਸੈਂਸਰ ਪਾਸ ਕਰਦਾ ਹੈ, ਲੱਗਦਾ ਕਿ ਉਹ ਅੱਖਾਂ ਬੰਦ ਕਰਕੇ ਇਸ ਫਿਲਮ ਨੂੰ ਮਨਜ਼ੂਰੀ ਦਿੰਦੇ ਆ?
ਬਿਲਕੁਲ ਜੀ, ਸੈਂਸਰ ਬੋਰਡ ਜਿਹੜਾ ਹੈ ਅੱਜ ਤੋਂ ਨਹੀਂ, ਪਿਛਲੇ 40-50 ਸਾਲ ਤੋਂ ਵੇਖਿਆ ਜਾ ਰਿਹਾ ਹੈ। ਜਦੋਂ ਕੋਈ ਸਿੱਖਾਂ ਦੇ ਹਿੱਤ ਦੀ ਕੋਈ ਗੱਲ ਹੁੰਦੀ, ਕੋਈ ਐਸੀ ਪਿਕਚਰ ਬਣਦੀ ਹੈ ਤੇ ਉਹਦੇ 'ਤੇ ਸੈਂਸਰ ਬੋਰਡ ਕੱਟ ਕਰਦੇ ਫਿਲਮਾਂ ਕੱਟ ਦਿੰਦੇ ਨੇ। ਇਹ ਫਿਲਮ ਜਿਹੜੀ ਬਣ ਰਹੀ ਹੈ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਹੋਰ ਫਿਲਮਾਂ ਬਣਦੀਆਂ ਨੇ, ਉਹ ਸੈਂਸਰ ਬੋਰਡ ਹੀ ਜਿਹੜਾ ਹੈ ਉਹ ਉਸੇ ਪੱਖ ਦਾ ਔਰ ਉਹ ਜਾਣਬੁੱਝ ਕੇ ਉਹ ਫਿਲਮਾਂ ਪਾਸ ਕਰਦੇ ਨੇ। ਪੰਜਾਬ ਦੇ ਹਿੱਤ ਦੀ ਕੋਈ ਜਾਂ ਸਿੱਖ ਇਤਿਹਾਸ ਦੀ ਕੋਈ ਵੀ ਫਿਲਮ ਬਣੇ, ਉਹ ਅੱਜ ਤੱਕ ਨਹੀਂ ਇਹਨਾਂ ਨੇ ਬਣਨ ਦਿੱਤੀ। ਜਿਸ ਤਰ੍ਹਾਂ ਕਿ ਦਿਲਜੀਤ ਦੋਸਾਂਝ ਨੇ ਫਿਲਮ ਹੁਣ ਬਣਾਈ ਹੈ, ਫਿਲਮ ਕੀ ਨਾਂ ਸੀ ਫਿਲਮ ਦਾ?
ਚਲੋ ਕੋਈ ਵੀ, ਹਾਂ ਦੱਸੋ।
ਹਾਂ, ਉਹਦੇ 'ਤੇ ਅੱਜ ਤੱਕ ਕਟਿੰਗ ਕੱਟ ਕਰਕੇ ਅਜੇ ਤੱਕ ਫਿਲਮ ਰਿਲੀਜ਼ ਨਹੀਂ ਹੋਣ ਦਿੱਤੀ ਗਈ। ਉਹ ਇਹੋ ਜਿਹੀਆਂ ਫਿਲਮਾਂ ਰਿਲੀਜ਼ ਹੋਣੀਆਂ ਚਾਹੀਦੀਆਂ ਨੇ।
ਸ਼ਾਇਦ ਜੂਨ 84 ਸੀ ਸ਼ਾਇਦ ਫਿਲਮ ਦਾ ਨਾਮ।
ਹਾਂ, ਜੂਨ 84 ਸੀ।
ਤੇ ਦੂਸਰੀ ਗੱਲ ਢਿੱਲੋਂ ਸਾਹਿਬ, ਨਰਿੰਦਰ ਮੋਦੀ ਖਾਸ ਕਰਕੇ ਭਾਜਪਾ ਦੇ ਵੱਡੇ ਲੀਡਰ ਇਸ ਤਰ੍ਹਾਂ ਦਾ ਪ੍ਰਭਾਵ ਦੇ ਰਹੇ ਨੇ ਕਿ ਉਹ ਸਿੱਖਾਂ ਦੇ ਨੇੜੇ ਨੇ, ਸਿੱਖਾਂ ਦੇ ਸਪੋਰਟਰ ਨੇ, ਕਰਤਾਰਪੁਰ ਸਾਹਿਬ ਕੋਰੀਡੋਰ ਖੋਲ੍ਹਿਆ ਉਹਨਾਂ ਨੇ, ਹੋਰ ਗੱਲਾਂ ਕਰਦੇ ਆ, ਤਾਂ ਚਾਹ ਦਾ ਪਿਆਲਾ ਵੀ ਕਈ ਵਾਰ ਸਿੱਖ ਲੀਡਰਾਂ ਨਾਲ ਪੀਂਦੇ ਨੇ। ਫਿਰ ਉਹ ਕੌਣ ਸਿੱਖ ਨੇ ਜਿਹੜੇ ਮੋਦੀ ਦੀਆਂ ਗੱਲਾਂ 'ਚ ਆਉਂਦੇ ਨੇ, ਜਾਂ ਫਿਰ ਇੱਕ ਦਿਖਾਵੇ ਲਈ ਗੱਲ ਹੋਰ ਆ, ਅਮਲੀ ਤੌਰ 'ਤੇ ਹੋਰ ਆ?
ਬਿਲਕੁਲ ਜੀ, ਦਿਖਾਵੇ ਦੀ ਗੱਲ ਹੋਰ ਅਤੇ ਅਮਲੀ ਹੋਰ, ਤੁਸੀਂ ਠੀਕ ਹੈ। ਔਰ ਜਿਹੜੇ ਸਿੱਖ ਇਹਨਾਂ ਦੇ ਕੋਲ ਆਉਂਦੇ ਨੇ ਜਾਂ ਜਿਹੜੀਆਂ ਵੀ ਕੋਈ ਪਾਰਟੀਆਂ ਹੈ ਨੇ ਉੱਥੇ ਦਿੱਲੀ ਬੈਠੀਆਂ, ਮੋਦੀ ਦਿਖਾ ਰਿਹਾ ਕਿ ਮੈਂ ਸਿੱਖਾਂ ਦੀ ਬੜੀ ਇੱਜ਼ਤ ਦੀ ਗੱਲ ਕਰਦਾ, ਸਿੱਖਾਂ ਦੇ ਸਾਰੇ ਕੰਮ ਕੀਤੇ, ਕੋਰੀਡੋਰ ਵੀ ਖੋਲ੍ਹਿਆ। ਇਹ ਸਾਰਾ ਪ੍ਰਚਾਰ ਤਾਂ ਹੈ, ਐਸੀ ਗੱਲ ਕੋਈ ਨਹੀਂ, ਕਾਰੀਡੋਰ ਤਾਂ ਖੁੱਲ੍ਹਣਾ ਹੀ ਖੁੱਲ੍ਹਣਾ ਸੀਗਾ। ਪਰ ਇਹ ਨਾਲ ਦੀ ਨਾਲ ਇਹਨਾਂ ਨੇ ਕੋਈ ਸਿੱਖ ਬਣਾਉਟੀ ਸਿੱਖ ਨੇ ਜੋ ਉੱਥੇ ਬੈਠੇ, ਜਿਹੜੇ ਇਹਨਾਂ ਦੇ ਚਾਪਲੂਸ ਨੇ, ਉਹਨਾਂ ਤੋਂ ਨਾਲ ਬੈਠ ਕੇ ਚਾਹ ਦਾ ਕੱਪ ਪੀ ਕੇ ਸ਼ੋਅ ਕਰਦੇ ਨੇ ਕਿ ਮੈਂ ਸਿੱਖਾਂ ਦੇ ਨਾਲ ਹਾਂ। ਐਕਚੁਅਲੀ ਸਿੱਖਾਂ ਦੇ ਬਿਲਕੁਲ ਅਗੇਂਸਟ ਹੈ। ਜਿੰਨੇ ਮਸਲੇ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਦੇ ਬਿਲਕੁਲ ਪੰਜਾਬ ਦੇ ਹਿੱਤ 'ਚ ਕੋਈ ਗੱਲ ਨਹੀਂ ਹੋਣ ਦਿੰਦੇ, ਪੰਜਾਬ ਨੂੰ ਨੁਕਸਾਨ ਤੋਂ ਨੁਕਸਾਨ ਪਹੁੰਚਾਇਆ ਜਾ ਰਿਹਾ ਵੱਧ ਤੋਂ ਵੱਧ।
ਢਿੱਲੋਂ ਸਾਹਿਬ, ਇੱਕ ਇਹ ਵੀ ਗੱਲ ਆ ਕਿ ਜਿਹੜੀ ਫਿਲਮ ਨਾਲ ਵਿਵਾਦ ਜੁੜ ਜੇ ਉਹਨੂੰ ਲੋਕ ਜ਼ਿਆਦਾ ਵੇਖਦੇ ਆ। ਠੀਕ ਹੈ, ਪੰਜਾਬ 'ਚ ਵਿਰੋਧ ਹੋਏਗਾ, ਹੋ ਸਕਦਾ ਪੰਜਾਬ ਦੇ ਵਿੱਚ ਫਿਲਮ ਨਾ ਚੱਲੇ, ਪਰ ਫਿਲਮ ਆਪਣੇ ਮਕਸਦ ਦੇ ਵਿੱਚ ਪੈਸੇ ਕਮਾਉਣ 'ਚ ਤਾਂ ਕਾਮਯਾਬ ਹੋ ਜਾਏਗੀ।
ਹਾਂਜੀ, ਫਿਲਮ ਜੇ ਬਣਾਈ ਹੈ ਤਾਂ ਜੇ ਪੰਜਾਬ 'ਚ ਨਾ ਵੀ ਚੱਲੀ ਤੇ ਬਾਕੀ ਸੂਬਿਆਂ 'ਚ ਚਲਾਉਣਗੇ, ਤੇ ਇਹਨਾਂ ਦਾ ਜਿਹੜਾ ਖਰਚਾ ਉਹ ਤਾਂ ਆਪਣੇ ਪੈਸੇ ਉਹਨੇ ਕਮਾ ਹੀ ਲੈਣੇ ਇਹਨਾਂ ਨੇ। ਪਰ ਸਭ ਤੋਂ ਵੱਡੀ ਗੱਲ ਹੈ, ਗੱਲ ਪੈਸਿਆਂ ਦੀ ਕਮਾਉਣ ਦੀ ਨਹੀਂ, ਗੱਲ ਇਹ ਕਿ ਉਹਦਾ ਨੁਕਸਾਨ ਕਿੱਡਾ ਹੋਏਗਾ। ਇਸ ਮੁਲਕ ਦੇ ਵਿੱਚ ਐਸਾ ਹਾਲਾਤ ਪੈਦਾ ਹੋਣ ਦੇ ਡਰ ਨੇ ਜਿਹੜੇ ਕਿ ਹਿੰਦੂ ਸਿੱਖਾਂ ਦੇ ਪਾੜ ਪੈ ਜਾਏਗਾ, ਔਰ ਇਹਨੂੰ ਫਿਲਮ ਨਹੀਂ ਸੀ ਬਣਾਉਣੀ ਚਾਹੀਦੀ, ਬਣਾ ਰਹੀ ਹੈ ਤੇ ਇਹਦਾ ਨੁਕਸਾਨ ਬਹੁਤ ਭਾਰੀ ਹੋਏਗਾ।
ਯਾਨੀ ਫਿਲਮ ਨਾਲ ਕਿਸੇ ਵੀ ਹੋਰ ਸੂਬੇ 'ਚ ਮਾਹੌਲ ਵਿਗੜ ਸਕਦਾ ਤੁਹਾਡੇ ਮੁਤਾਬਕ?
ਹਾਂਜੀ, ਹਰ ਸੂਬੇ 'ਚ ਹੋ ਸਕਦਾ, ਕਿਉਂ ਪੰਜਾਬੀ ਸਾਰੇ ਬਾਹਰ ਬੈਠੇ ਨੇ, ਔਰ ਇਸ ਫਿਲਮ ਦਾ ਹੋ ਸਕਦਾ ਕਿ ਲੋਕ ਭੜਕਾਅ 'ਚ ਆ ਕੇ ਹਿੰਦੂ ਲੋਕ ਸਿੱਖਾਂ ਦਾ ਨੁਕਸਾਨ ਕਰਨ, ਅੱਗੇ ਵੀ ਕਰਦੇ ਨੇ, ਤੇ ਉਹਦੇ ਨਾਲ ਤਾਂ ਨੈਚੁਰਲੀ ਗੱਲ ਹੈ ਫਿਰ। ਔਰ ਮੇਰਾ ਖਿਆਲ ਹੈ ਕਿ ਮਕਸਦ ਵੀ ਇਹੀ ਹੈ ਇਹਦਾ ਕਿ ਸਿੱਖਾਂ ਨੂੰ ਸਾਰੇ ਬਾਕੀ ਹਿੰਦੁਸਤਾਨ 'ਚੋਂ ਕੱਢ ਕਿਤੋਂ ਨਿਕਲਣ ਵਾਸਤੇ ਮਜਬੂਰ ਕੀਤਾ ਜਾ ਸਕੇ।
ਤੇ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਫਿਰ ਇਸ ਮਾਮਲੇ ਤੇ ਕੋਈ ਕਮੇਟੀ ਬਣਾ ਕੇ ਰਿਵਿਊ ਕਰਕੇ, ਹੋ ਸਕਦਾ ਕੇਂਦਰ ਸਰਕਾਰ ਜੇ ਫਿਲਮ ਤੇ ਰੋਕ ਲੱਗ ਜਾਵੇ, ਲਗਾ ਦੇਵੇ, ਤਾਂ ਇੰਨਾ ਜ਼ਿਆਦਾ ਜਿਹੜਾ ਹੈਗਾ ਪੰਗਾ ਨਾ ਪਵੇ।
ਦੇਖੋ ਜੀ, ਕੇਂਦਰ ਤੇ ਸ਼ਾਇਦ ਨਾ ਕਰੇ ਤੇ ਸੁਪਰੀਮ ਕੋਰਟ ਕਰ ਸਕਦੀ ਹੈ। ਜੇ ਸੁਪਰੀਮ ਕੋਰਟ ਤੱਕ ਪਹੁੰਚ ਕੀਤੀ ਜਾਵੇ, ਸੁਪਰੀਮ ਕੋਰਟ ਦੇ ਆਰਡਰ ਨਾਲ ਇਹ ਰੁਕ ਸਕਦੀ ਹੈ। ਤੇ ਵੈਸੇ ਕੇਂਦਰ ਨੇ ਬਿਲਕੁਲ ਸਪੋਰਟ ਕੀਤਾ ਹੋਇਆ। ਜੇ ਕੇਂਦਰ ਕੁਝ ਕਰਨਾ ਚਾਹੁੰਦੀ ਤੇ ਫਿਲਮ ਬਣਨੀ ਨਹੀਂ ਸੀ, ਪਰ ਜਾਣ ਕੇ ਕੇਂਦਰ ਤਾਂ ਇਹ ਇੰਟਰਸਟਿਡ ਹੈ ਇਹੋ ਜਿਹੀ ਫਿਲਮ ਦੇ ਵਿੱਚ, ਤੇ ਸੁਪਰੀਮ ਕੋਰਟ 'ਚ ਐਕਸ਼ਨ ਲਵੇ ਤੇ ਫਿਲਮ ਰੋਕੀ ਜਾ ਸਕਦੀ।
ਹੁਣ ਤੱਕ ਐਸਜੀਪੀਸੀ ਜਾਂ ਹੋਰ ਸਿੱਖ ਆਗੂਆਂ ਦਾ ਜਿਹੜਾ ਪੈਂਤੜਾ ਫਿਲਮ ਨੂੰ ਲੈ ਕੇ, ਉਹ ਸਹੀ ਚੱਲ ਰਿਹਾ ਤੁਹਾਡੇ ਮੁਤਾਬਕ?
ਬਿਲਕੁਲ ਸਹੀ ਚੱਲ ਰਿਹਾ ਜੀ। ਐਸਜੀਪੀਸੀ ਨੇ ਪੂਰਾ ਅਪਰੋਚ ਕੀਤਾ ਅਗੇਂਸਟ ਇਸ ਫਿਲਮ ਨੂੰ ਰੋਕਣ ਵਾਸਤੇ ਇਹਨਾਂ, ਔਰ ਹਾਈ ਕੋਰਟ ਦੇ ਵਿੱਚ ਐਪਲੀਕੇਸ਼ਨ ਦਿੱਤੀ ਹੋਈ ਹੈ, ਔਰ ਜਿਹੜੇ ਇੱਥੋਂ ਦੇ ਸਿੱਖ ਵਕੀਲ ਨੇ ਉਹ ਸਾਰੇ ਜੱਦੋ-ਜਹਿਦ ਕਰ ਰਹੇ ਨੇ ਕਿ ਫਿਲਮ ਰਿਲੀਜ਼ ਨਾ ਹੋਵੇ। ਤੇ ਬਾਕੀ ਹੁਣ ਦੇਖਦੇ ਹਾਂ ਜੇ ਰੁਕਦੇ ਕਿ ਨਹੀਂ ਰੁਕਦੇ, ਪਰ ਮੇਰਾ ਖਿਆਲ ਹੈ ਵੀ ਕੁਝ ਵਕੀਲਾਂ ਦਾ ਕਹਿਣਾ ਸੀਗਾ ਕਿ ਅਸੀਂ ਪਰਚਾ ਦਰਜ ਕਰਾ ਰਹੇ ਹਾਂ ਇਹਦੇ ਤੇ, ਇਹਦੇ ਅਗੇਂਸਟ ਪਰਚਾ ਹੋਏਗਾ, ਅਰੈਸਟ ਕੀਤੀ ਜਾਵੇਗੀ। ਹੁਣ ਇਹ ਦੇਖਣਾ ਪਏਗਾ ਵੀ ਆਰਡਰ ਸੈਂਟਰ ਸਰਕਾਰ ਆਰਡਰ ਦਿੰਦੀ ਕਿ ਨਹੀਂ ਦਿੰਦੀ।
ਇੱਕ ਪਾਸੇ ਐਮਪੀ ਨੇ ਕੰਗਣਾ ਰਨੌਤ, ਪਹਿਲਾਂ ਵੀ ਉਹਨਾਂ ਦੀਆਂ ਕਈ ਵਿਵਾਦਿਤ ਫਿਲਮਾਂ ਆਈਆਂ ਨੇ, ਕੁਝ ਬਿਆਨ ਵੀ ਵਿਵਾਦਿਤ ਰਹੇ ਨੇ। ਸੋ ਦੇਖਦੇ ਹਾਂ ਫਿਲਮ ਆਉਣ ਤੋਂ ਬਾਅਦ ਕਿਸ ਤਰ੍ਹਾਂ ਦਾ ਪ੍ਰਭਾਵ ਬਣੇਗਾ। ਫਿਲਹਾਲ ਸਿੱਖ ਮਾਨਸਿਕਤਾ ਨੂੰ ਜ਼ਰੂਰ ਇਹ ਜ਼ਖਮੀ ਕਰ ਗਈ ਹੈ ਫਿਲਮ। ਫਿਲਮ ਭਾਵੇਂ ਨਹੀਂ ਆਈ, ਉਸ ਤੋਂ ਪਹਿਲਾਂ ਹੀ ਜਿਸ ਤਰ੍ਹਾਂ ਦਾ ਪ੍ਰਭਾਵ ਬਣ ਰਿਹਾ ਕਿ ਜਿਹੜੀ ਫਿਲਮ ਦੀ ਮਾਨਸਿਕਤਾ, ਫਿਲਮ ਬਣਾਉਣ ਵਾਲਿਆਂ ਦੀ ਮਾਨਸਿਕਤਾ, ਉਹ ਬਿਲਕੁਲ ਵੀ ਧਰਮ ਨਿਰਪੱਖਤਾ ਵਾਲੀ ਨਹੀਂ। ਸੋ ਵੱਡੇ ਸਵਾਲ ਨੇ, ਵੇਖਦੇ ਹਾਂ ਇਹਨਾਂ ਸਵਾਲਾਂ ਦੇ ਜਵਾਬ ਫਿਲਮ ਦੇ ਡਾਇਰੈਕਟਰ ਜਾਂ ਪ੍ਰੋਡਿਊਸਰ ਕਿਸ ਤਰ੍ਹਾਂ ਦੇਣਗੇ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।